ਸੈਂਟ ਜੇਵੀਰ ਸਕੂਲ ਉਤਾਲਾ ਵਿਖੇ ਸਾਇੰਸ ਪ੍ਰਦਰਸ਼ਨੀ ਲਾਈ ਗਈ ਆ ਇਸ ਪ੍ਰਦਰਸ਼ਨੀ ਦੇ ਨਾਲ ਨਾਲ ਰੰਗਾ ਰੰਗ ਪ੍ਰੋਗਰਾਮ ਵੀ ਕੀਤਾ ਗਿਆ ਹੈ ਜਿੱਥੇ ਕਿ ਭੰਗੜਾ ਗਿੱਧਾ ਜੀਆਂ ਬੋਲੀਆਂ ਪਾਈਆਂ ਗਈਆਂ ਔਰ ਹੋਰ ਵੀ ਜਿਹੜੇ ਕਿ ਇਸ ਪ੍ਰਦਰਸ਼ਨੀ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਜਿਹੜੇ ਸਾਇੰਸ ਪ੍ਰਯੋਗਸ਼ਾਲਾਵਾਂ ਲਾਈਆਂ ਗਈਆਂ ਸਨ ਉਸ ਦੇ ਨਾਲ ਵਿਦਿਆਰਥੀਆਂ ਨੂੰ ਜਿਹੜੀ ਕਈ ਤਰ੍ਹਾਂ ਦੀ ਵਧੇਰੇ ਜਾਣਕਾਰੀ ਮਿਲੀ ਹੈ ਅਸੀਂ ਗੱਲਬਾਤ ਕਰਦੇ ਹਾਂ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਦਾ ਇਹ ਲਗੀਆਂ ਮੇਰੇ ਟਿੱਕੇਆਂ ਦੇ ਪਿੰਡ ਤੀਆਂ ਵਾਰੋ ਵਾਰ ਲਗੀਆਂ ਟਿੱਕੇਆਂ ਦੇ ਪਿੰਡ ਤੀਆਂ ਵਾਰੋ ਵਾਰ ਲਗੀਆਂ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੱਖਾਂ ਵੀਰ ਕਾ ਚਰਖਾ ਮੇਰਾ ਚਰ ਕਰਾਂ ਰੰਗੀਲਾ ਵਿੱਚ ਸੋਨੇ ਦੀਆਂ ਮੱਖਾਂ ਮਾਂ ਮੇਰੀ ਨੇ ਚਰਖਾ ਦਿੱਤਾ ਬੇਬਿਆਂ ਦੇ ਤੋਂ ਮਾਂ ਮੇਰੀ ਬੰਦਿਆ ਕਰੂ ਘੱਟੀਆਂ ਕਰੂ ਤੇਰੀ ਰੋਸ ਤੇ ਪਰਤ ਹਲਾਉਣ ਗਿਆ ਅੱਜ ਕਿਤੇ ਵਿੱਚ ਪੜ ਤੂੰ ਪਾਉਣ ਗਿਆ ਅੱਜ ਕਿਤੇ ਵਿੱਚ ਪੜ ਤੂੰ ਪਾਉਣ ਗਿਆ ਇਹ ਕੁਸ਼ਰਾ ਜੀ ਰੋਟੀ ਤੇ ਪਕਾਈ ਜਾਂਦਾ ਫੁਲੁੰਦੀ ਅੱਛਾ ਦੋਸਤ ਨੂੰ ਦੱਸ ਲਈ ਲੈ ਸਾਹਸ ਅੱਗੇ ਵੀ ਸੁਣ ਲੈ ਬੱਚੇ ਨੂੰ ਸਾਹਸ ਦੇ ਪੈਰ ਸੁਣਨਾ ਸੌਰੀ ਸੀ ਕਿਹਾ ਕਰਾਉਂਦਾ ਇਹ ਸਤ੍ਰੀ ਪ੍ਰਦਰਸ਼ਨੀ ਹੈ ਔਰ ਕੀ ਇਹ ਮਾਡਲ ਪੇਸ਼ ਕੀਤਾ ਹੈ ਬੱਚੇ ਕੀ ਨਾ ਤੁਹਾਡਾ ਔਰ ਕੀ ਗੁਡ ਮਾਰਨਿੰਗ एवरीवन ਮਾਈ ਨੇਮ ਇਜ਼ ਹਰਕਿਰਤ ਕੌਰ ਆਮ ਫਰਮ ਕਲਾਸ 10th ਫਰਮ ਸੈਨ ਜੇਵियर्स ਇੰਟਰਨੈਸ਼ਨਲ ਸਕੂਲ ਟੂਡੇ ਫਾਰ ザ ਸਾਇੰਸ ਐਕਸੀਬਿਸ਼ਨ ਮੀ ਐਂਡ ਮਾਈ ਫਰੈਂਡਸ ਹੈਵ ਮੇਡ ਦੀ ਮਾਡਲ ਆਫ ਰਿਫਲੈਕਸ ਐਕਸ਼ਨ ਸੋ ਥਿਸ ਇਜ਼ ਆ ਮਾਡਲ ਐਂਡ ਇਟ ਸ਼ੋਜ਼ ਦੀ ਕੇਸ ਆਫ ਰਿਫਲੈਕਸ ਆਰਕ That if any danger is detected, such as fire by our hand, the thermal receptors of our hand will carry the uh, message uh, via the sensory neuron to the spinal cord. Then the spinal cord, without the involvement of brain, directly produces a message, and then uh, the effect motor neuron will send it to the effector muscle so that our hand can be pulled back from the danger, and our hand is prevented from burn. Now. My friend will tell you much importance of the reflex arc. The reflex arc is very important for our daily life. As it, I am Agam, we are student of Transvaal International School. Pressing our model on a practical animal. There are lots of different types of fishes, but animal, like animals like starfish, or stars, turtles in ocean. Underwater an animals can also take oxygen from water water to breathe. The underwater world is very amazing. We must save aquatic लेकर प्लस टू के बच्चे सभी इसमें पार्टिसिपेट किया है और हमारा सिर्फ यही मकसद रहा है की बच्चों के अंदर साइंटिफिक जो थिंकिंग है वो आए और बच्चे जो सिर्फ किताब तक सीमित ना रहे किताब के बाहर भी एक प्रैक्टिकल लाइफ में जो हम साइंस को यूज़ करते हैं इसके बारे में बच्चों को जानकारी मिले और उसके ही जो कॉन्सेप्ट है उसके ज़रिए उन्होंने अलग अलग मॉडल तैयार किया है और इन्होंने ये खुद का मेहनत है ਬਹੁਤ ਵਧੀਆ ਉਪਰਾਲਾ ਹੈ ਕਿਉਂਕਿ ਸਾਡੇ ਇਹ ਵੀ ਸਕੂਲ ਦੇ ਵਿੱਚ ਜਿੱਥੇ ਇਹ ਵਿਦਿਆਰਥੀਆਂ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਉੱਥੇ ਨਾਲ-ਨਾਲ ਹੀ ਖੇਡਾਂ ਵੀ ਔਰ ਪੜ੍ਹਾਈ ਦੇ ਵਿੱਚ ਵੀ ਵਧੀਆ ਮੱਲਾ ਮਾਰ ਕੇ ਇਹ ਵਿਦਿਆਰਥੀ ਜਿਹੜੇ ਅੱਗੇ ਵਧਦੇ ਦੇਖਾਈ ਦਿੰਦੇ ਆ ਅਸੀਂ ਇੱਕਦਰਸ਼ਨੀ ਲਾਈ ਗਈ ਆ ਕਈ ਤਰ੍ਹਾਂ ਦੇ ਪ੍ਰੋਡਕਟ ਤਿਆਰ ਕੀਤੇ ਗਏ ਨੇ ਅਸੀਂ ਜਿਹੜੇ ਪ੍ਰਿੰਸੀਪਲ ਨੇ ਇੱਥੋਂ ਦੇ ਜਿਹੜੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਤਿਆਰੀਆਂ ਕਿਸ ਤਰ੍ਹਾਂ ਦੀਆਂ ਕਰਾਈਆਂ ਗਈਆਂ ਸੀ ਔਰ ਜਿਹੜੇ ਕਿ ਇਸ ਸਕੂਲ ਦੇ ਵਿੱਚ ਖੇਡਾਂ ਵਿੱਚ ਮੱਲਾ ਮਾਰਨ ਵਾਲੇ ਵਿਦਿਆਰਥੀ ਵੀ ਕਾਫੀ ਵੱਡੀ ਤਦਾਦ ਦੇ ਵਿੱਚ ਹੁੰਦੇ ਨੇ ਔਰ ਉਸ ਦੇ ਨਾਲ-ਨਾਲ ਪੜ੍ਹਾਈ

प्रदर्शनी का आयोजन किया है साइंस एग्जीबिशन का इसका क्या मकसद है और क्यों हमने इसको आ, प्रदर्शनी लगाया हुआ इसके बारे में मैं थोड़ा बहुत बताना चाहूँगा एक्चुअली आज का जो ये प्रोग्राम है इसमें संस्कार संस्कृति और पढ़ाई इन तीनों का एक मिश्रण है हमारे बाएँ और एक पंजाबी का जो कल्चर है जो पंजाबी का जो संस्कृति है और जो संस्कार होना चाहिए उसको दर्शाया गया है और दूसरे साइड में हमने यहाँ पे विज्ञान का प्रदर्शनी साइंस एग्जीबिशन करवाया जा रहा है तो हमारा जो मेन मकसद यही है कि बच्चे से पढ़ाई तक सीमित ना रहे किताब तक सीमित ना रहे किताब के बाहर भी आए और जो प्रैक्टिकल लाइफ है इसको भी ये एक्सपीरियंस करे आज का जो ये एग्जीबिशन है वो किंडर से लेकर प्लस टू तक सभी बच्चों को हमने कंपलसरिली

ਕੀ ਕਹਣਾ ਚਾਹੂਗੀ ਕਿਸ ਤਰ੍ਹਾਂ ਦੀ ਕਿੰਨੇ ਦਿਨ ਤੋਂ ਤਿਆਰੀਆਂ ਕੀਤੀਆਂ ਹੋਈਆਂ ਸੀ ਇਹ ਜੀ ਮਹੀਨਾ ਪਹਿਲਾਂ ਅਸੀਂ ਤਿਆਰੀਆਂ ਕਰਦੇ ਰਹੇ ਸਾਂ ਇਹ ਬਹੁਤ ਹੀ ਵਧੀਆ ਸਾਨੂੰ ਸਿੱਖਣ ਨੂੰ ਕੁਝ ਮਿਲਦਾ ਤੇ ਇਹ ਭੁਚਾਲ ਤੇ ਡਿਪੈਂਡ ਹੈ ਜਦੋਂ ਭੁਚਾਲ ਹੁੰਦਾ ਹੈ ਕਿ ਆਪਾਂ ਨੂੰ ਖੰਬਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਆਪਣੇ ਘਰਾਂ 'ਚ ਜਾ ਕੇ ਕੁਰਸੀਆਂ ਦੇ ਥੱਲੇ ਲੁਕ ਜਾਣਾ ਚਾਹੀਦਾ ਹੈ ਜਿਹਨਾਂ ਨਾਲ ਆਪਣਾ ਬਚਾਅ ਹੋ ਸਕੇ ਕਿਉਂਕਿ ਸਾਇੰਸ ਦਾ ਇਹ ਜਿਹੜਾ ਇੱਕ ਪ੍ਰੋਜੈਕਟ ਅੰਤਕਾਰ ਕੀਤਾ ਜਾ ਰਿਹਾ ਹੈ ਨਾ ਅਸੀਂ ਹੋਰ ਵੀ ਵਿਦਿਆਰਥੀਆਂ ਨਾਲ ਗੱਲਬਾਤ ਕਰਾਂਗੇ ਬੱਚੇ ਕੀ ਨਾਂ ਤੁਹਾਡਾ ਔਰ ਕਿਹੜੇ ਸਕੂਲ ਦੇ ਸਟੂਡੈਂਟ ਔਰ ਕੀ ਅੱਜ ਤੁਸੀਂ ਪ੍ਰਦਰਸ਼ਨੀ ਇਹ ਸਾਇੰਸ ਦੇ ਵਿੱਚ ਮੇਰਾ ਨਾਮ ਜੀ ਗਰਵੰਤ ਸਿੰਘ ਹੈ ਮੈਂ ਸੈਂਟ ਜੇਵਰੀ ਇੰਟਰਨੈਸ਼ਨਲ ਸਕੂਲ ਦਾ ਵਿਦਿਆਰਥੀ ਹਾਂ ਅੱਜ ਸਾਇੰਸ ਦਾ ਪ੍ਰੋਟੋਮੋਡਲ ਬਣਾਇਆ ਹੈ ਇੱਕ ਕਾਰਬਨ ਪਿਉਰੀਫਿਕੇਸ਼ਨ ਦਾ ਮਾਡਲ ਹੈ ਇਹ ਫੈਕਟਰੀਆਂ ਦੇ ਗੰਦੇ ਧੂਏ ਨੂੰ ਸਾਫ਼ ਕਰਕੇ ਆਪਣੇ ਮਾਤਾ ਪ੍ਰਭੂਮਾਂ ਤੇ ਸਾਧ ਬੱਚੇ ਕਿੰਨੇ ਦਿਨ ਤੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਕੀ ਨਾਂ ਮੇਰਾ ਨਾਮ ਮਜੀਸ਼ਮੀਤ ਸਿੰਘ ਇਹ ਘੱਟ ਤੋਂ ਘੱਟ 2 ਮਹੀਨੇ ਤੋਂ ਤਿਆਰੀਆਂ ਕਰ ਰਹੇ ਹਾਂ ਇਸ ਇਨਾਂ ਦੀ ਇਸ ਸੈਟਅਪ ਅਸੀਂ ਜਿਹੜਾ ਲਾਇਆ ਹੈ ਜਿਹੜਾ ਪਲੂਟਡ 에ਅਰ ਨੂੰ ਸਾਫ਼ ਕਰਨ ਲਈ ਲਾਇਆ ਹੈ ਇਹਦੇ ਵਿੱਚ ਐਕਟੀਵੇਟ ਕਾਰਬਨ ਨਾਲ ਜਿਹੜੀ ਪਲੂਟਡ 에ਅਰ ਹੈ ਉਹ ਸਾਫ਼ ਹੁੰਦੀ ਹੈ ਇਹਦੇ ਨਾਲ ਫੈਕਟਰੀਆਂ ਦਾ ਜਿਹੜਾ ਗੰਦਾ ਧੂਆ ਨਿਕਲਦਾ ਹੈ ਉਹਦੇ ਨਾਲ ਜਿਹੜੇ ਜੀਵ ਜੰਤੂ ਬਿਮਾਰ ਹੋ ਰਹੇ ਨੇ ਉਹ ਘੱਟ ਜਾਣਗੇ 에ਅਰ ਹੀ ਸਾਫ਼ ਘਟਦਾ ਹੈ ਪੂਰੀ ਬਹੁਤ ਵਧੀਆ ਇਹ ਜਿਹੜੀ ਪ੍ਰਦਰਸ਼ਨੀ ਸਾਇੰਸ ਪ੍ਰਦਰਸ਼ਨੀ ਲਾਈ ਹੈ ਕਿਉਂਕਿ ਵਿਦਿਆ ਦੇ ਨਾਲ ਨਾਲ ਜਦੋਂ ਇਸ ਤਰ੍ਹਾਂ ਦੀ ਪ੍ਰਦਰਸ਼ਨੀ ਲਾ ਕੇ ਵਿਦਿਆਰਥੀਆਂ ਨੂੰ ਦੱਸਿਆ ਜਾਂਦਾ ਹੈ ਕਿ ਸਾਡੇ ਵਾਸਤੇ ਕਿਸ ਤਰ੍ਹਾਂ ਦੀ ਜਿਹੜੀ ਸਾਇੰਸ ਦੇ ਜਿਹੜੇ ਪ੍ਰਯੋਗ ਕੀਤੇ ਜਾਂਦੇ ਨੇ ਕਿ ਸਾਇੰਸ ਪ੍ਰਦਰਸ਼ਨੀ ਲਾਈ ਗਈ ਹੈ ਕਿਸ ਤਰ੍ਹਾਂ ਦੇ ਵਿਦਿਆਰਥੀਆਂ ਵੱਲੋਂ ਪ੍ਰੋਡਕਟ ਤਿਆਰ ਕੀਤੇ ਗਏ ਸੀ ਇਹ ਕਿਉਂਕਿ ਕਾਫੀ ਬਕਰੇ ਬਕਰੇ ਪ੍ਰਕਾਰ ਦੇ ਜਿਹੜੇ ਪ੍ਰੋਡਕਟ ਤਿਆਰ ਕੀਤੇ ਗਏ ਆ ਇਸ ਨਾਲ ਵਿਦਿਆਰਥੀਆਂ ਨੂੰ ਕੀ ਬੈਨੀਫਿਟ ਮਿਲਿਆ ਹਾਂਜੀ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਹਰਮੇਸ਼ ਕੁਮਾਰ ਸੰਜੀਵੀ ਇੰਟਰਨੈਸ਼ਨਲ ਸਕੂਲ ਦਾ ਅਧਿਆਪਕ ਸਾਡੇ ਸਕੂਲ ਦੇ ਵਿੱਚ ਅੱਜ ਵਿਦਿਆਰਥੀਆਂ ਨੇ ਜਿਹੜੇ ਮਾਡਲ ਲਏਗੇ ਤਿਆਰ ਕਰੇ ਨੇ ਸਾਇੰਸ ਦੇ ਮਾਡਲ ਲਏਗੇ ਇਹਨਾਂ ਨਾਲ ਬੱਚਿਆਂ ਨੂੰ 15-20 ਦਿਨ ਹੋ ਗਏ ਲਗਾਤਾਰ ਬੱਚਿਆਂ ਨੇ ਮਿਹਨਤ ਕਰਦਿਆਂ ਨੂੰ ਇਹ ਸਾਰੇ ਬੱਚਿਆਂ ਦੀ ਮਿਹਨਤ ਹੈ ਜੀ ਸਾਰੇ ਬੱਚਿਆਂ ਨੇ ਆਪਣੀ ਮਿਹਨਤ ਨਾਲ ਬਣਾਏ ਨੇਗੇ ਇਹਦੇ ਨਾਲ ਇਹ ਹੈਗਾ ਕਿ ਬੱਚਿਆਂ ਨੂੰ ਕੁਝ ਐਕਟੀਵਿਟੀਜ਼ ਕੁਝ ਕਰਵਾਈ ਗਈ ਜਿਸ ਨਾਲ ਬੱਚਾ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਸਿੱਖਦਾ ਵੀ ਇਹ ਮਾਡਲ ਕੀ ਕੰਮ ਆਉਂਦੇ ਨੇ ਇਹ ਬੱਚਿਆਂ ਦੇ ਨਾਂ ਨਾਲ ਬੱਚੇ ਹੁਣ ਸਾਨੂੰ ਟੀਚਰਸ ਨੂੰ ਜਾਂ ਪੇਰੈਂਟਸ ਨੂੰ ਸਾਰਿਆਂ ਨੂੰ ਜਾਗਰੂਕ ਕਰਾ ਰਹੇ ਨੇ ਵੀ ਇਹ ਚੀਜ਼ ਕਿਸ ਚੀਜ਼ ਲਈ ਮਾਡਲ ਕਿਸ ਤਰੀਕੇ ਨਾਲ ਬਣਾਇਆ ਗਿਆ ਔਰ ਸਾਨੂੰ ਕਿਉਂ ਇਹ ਚੀਜ਼ਾਂ ਉੱਤੇ ਗੌਰ ਕਰਨੀ ਚਾਹੀਦੀ ਹੈ ਕਿੰਨੇ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਤਿਆਰੀਆਂ ਕਰਾਈਆਂ ਗਈਆਂ ਬੱਚਿਆਂ ਲਈਆਂ ਔਰ ਇਹ ਜਿਹੜੇ ਪ੍ਰੋਜੈਕਟ ਦੇ ਚੱਲ ਰਹੇ ਇਹ ਕਮ ਸੇ ਕਮ 20 ਦਿਨ ਹੋ ਗਏ ਸੀ ਬੱਚਿਆਂ ਨੂੰ ਇਸ ਚੀਜ਼ ਦੇ ਉੱਤੇ ਪ੍ਰੈਕਟਿਸ ਕਰਦੇ ਨੂੰ ਸਾਰੇ ਬੱਚੇ ਵੈਸੇ ਤਾਂ ਕਲਾਸ ਦੇ ਵਿੱਚ ਸਾਰਾ ਸਾਲ ਹੀ ਚੱਲਦੀਆਂ ਰਹਿੰਦੇ ਨੇ ਸਟੱਡੀ ਦੇ ਵਿੱਚ ਇਹਨਾਂ ਦੇ ਸਿਲੇਬਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਹੈਗੀਆਂ ਪਰ ਹੁਣ ਬੱਚਿਆਂ ਨੇ ਮੋਡਲ ਹੈ ਜਿਹੜਾ ਉਹ 15-20 ਦਿਨਾਂ ਦੇ ਵਿੱਚ ਤਿਆਰ ਕਰਕੇ ਜਲਦ ਤੋਂ ਜਲਦ ਹੀ ਇਹ ਕੰਪਲੀਟ ਕਰ ਦਿੰਦਾ ਹੈ ਉਹਦੇ ਦੀ ਉਪਰਾਲਾ ਕਿਉਂਕਿ ਇਸ ਪੜ੍ਹਾਈ ਦੇ ਨਾਲ ਨਾਲ ਜਿੱਥੇ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਦਸੀਆਂ ਦੇ ਹੁੰਦੀਆਂ ਔਰ ਸਿਖਾਈਆਂ ਜਾਂਦੇ ਆ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਕਿਸ ਤਰ੍ਹਾਂ ਨਾਲ ਨਾਲ ਜੀ ਨੋਲਿਜ ਵੀ ਬੱਚਿਆਂ ਦੀ ਵਿਦਿਆਰਥੀਆਂ ਦੀ ਵਧਦੀ ਜਾਂਦੀ ਆ ਔਰ ਇਹ ਇੱਕ ਚੰਗਾ ਉਪਰਾਲਾ ਹੈ ਇਹ ਹੀ ਸੈਂਟ ਜੇਵੀਅਰ ਸਕੂਲ ਵੱਲੋਂ ਜਿਹੜੇ ਕਿ ਸਮੇਂ-ਸਮੇਂ ਤੇ ਉਪਰਾਲੇ ਕੀਤੇ ਜਾਂਦੇ ਨੇ ਪਰ ਅੱਜ ਵੀ ਜਿਹੜਾ ਉਪਰਾਲਾ ਕੀਤਾ ਗਿਆ ਸਾਇੰਸ ਮੇਲਾ ਲਾਇਆ ਗਿਆ ਪ੍ਰਦਰਸ਼ਨੀ ਲਾਈ ਗਈ ਹੈ ਵਿਦਿਆਰਥੀਆਂ ਨੂੰ ਬਹੁਤ ਕੁਝ ਇਹਦੇ ਵਿੱਚ ਸਿੱਖਣ ਨੂੰ ਮਿਲੇਗਾ